ਸਾਰੇ ਹੀ ਕਬੂਤਰਬਾਜ਼ ਭਰਾ ਆਪਣੇ ਜਿਹੜੇ ਵੀਡੀਓ ਦੇਖ ਰਹੇ ਨੇ, ਪਹਿਲਾਂ ਥੋੜ੍ਹਾ ਜਿਹਾ ਸਰੀਰ ਸਹੀ ਨਹੀਂ ਸੀਗਾ ਵੀਰੇ, ਬੁਖਾਰ ਤੇ ਜ਼ੁਕਾਮ ਹੋਣ ਕਰਕੇ ਵੀਡੀਓ ਨਹੀਂ ਬਣਾਈ ਗਈ। ਅੱਜ ਆਪਣੇ ਭਰਾਵਾਂ ਦੇ ਲਈ, ਜਿੰਨੇ ਕਬੂਤਰਬਾਜ਼ ਵੀਰ ਨਾਲ ਜੁੜੇ ਹੋਏ ਨੇ ਵੀਡੀਓ ਦੇ, ਆਪਾਂ ਇੱਕ ਬਾਹਰਲਾ ਪ੍ਰੋਡਕਟ ਹੈ ਜੂਨਾਂ ਦੀ ਗੋਲੀ, ਕਬੂਤਰਾਂ ਨੂੰ ਡੀਵਰਮ ਕਰਨ ਲਈ ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਇਲਾਜ ਆਪਾਂ ਤੁਹਾਡੇ ਸਾਰਿਆਂ ਲਈ ਲੈ ਕੇ ਹਾਜ਼ਰ ਹੋਏ ਹਾਂ। ਬਾਹਰਲੀ ਜੂਨਾਂ ਦੀ ਗੋਲੀ ਡੀਵਰਮ, ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਇਲਾਜ। ਆਜੋ ਵੀਰੇ, ਜੁੜ ਜਾਓ ਵੀਡੀਓ ਦੇ ਨਾਲ। ਹਾਂਜੀ ਮੇਰੇ ਭਰਾ, ਆਜੋ ਵੀਰੇ, ਜੁੜ ਜਾਓ ਸਾਰੇ ਵੀਡੀਓ ਦੇ ਨਾਲ। ਜਿਹੜੀ ਸਕਰੀਨ ਦੇ ਉੱਤੇ ਫੋਟੋ ਚੱਲ ਰਹੀ ਹੈ ਹੁਣ, ਡੀਏਸੀ ਮਾਰਕਾ ਵੀਰੇ, ਬ੍ਰਾਂਡ ਹੈ D A C, D A C brand Combi Worm tablet. ਕੋਂਬੀ ਬਾਹਰੇ ਕੋਲੰਬੀ ਕਬੂਤਰਾਂ ਨੂੰ ਕਹਿੰਦੇ ਨੇ ਬਾਹਰ ਇਟਾਲੀਅਨ ਲੈਂਗੁਏਜ ਦੇ ਵਿੱਚ, ਕੋਲੰਬੀ ਕੋਂਬੀ ਵਰਮ ਟੈਬ। ਇਹ ਜਿਹੜੀ ਗੋਲੀ ਹੈ ਜੀ ਡੀਏਸੀ ਬ੍ਰਾਂਡ ਦੀ, ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਇਲਾਜ ਹੈ ਕਬੂਤਰਾਂ ਦੀ ਡੀਵਰਮ ਕਰਨ ਲਈ। ਹੁਣ ਆਪਾਂ ਆਮ ਇਹ ਗੱਲ ਦੇਖਣ ਨੂੰ ਜਾਂ ਸੁਣਨ ਨੂੰ ਮਿਲੀ ਆ ਵੀ ਬਾਹਰਲੀ ਇੱਕ ਜਿਹੜੀ ਮੇਡੀ ਵਰਮ ਗੋਲੀ ਆ ਵੀ ਉਹ ਜੂਨਾ ਨਹੀਂ ਕੱਢਦੀ, ਜਿਹੜੀ ਆਪਾਂ ਬਾਹਰੋਂ ਮੰਗਾਉਂਦੇ ਆ ਵੀ ਉਹ ਉਨਾ ਤਕੜਾ ਰਿਜ਼ਲਟ ਨਹੀਂ ਦਿੰਦੀ। ਬਾਕੀ ਵੀਰੇ ਜਿਹੜੀ ਇਹ ਡੀਏਸੀ ਮਾਰਕੇ ਦੀ ਗੋਲੀ ਹੈ ਨਾ, ਇਹ ਕੋਂਬੀ ਵਰਮ, ਪੰਜਾਹ ਗੋਲੀਆਂ ਦੀ ਪੈਕਿੰਗ ਆ, ਇੱਕ ਡੱਬੀ ਦੇ ਵਿੱਚ ਪੰਜਾਹ ਗੋਲੀਆਂ ਨੇ, ਫਿੱਕੇ ਜਿਹੇ ਰੰਗ ਦੀਆਂ, ਲਾਲ ਜਿਹੇ ਰੰਗ ਦੀਆਂ ਗੋਲੀਆਂ ਨੇ, ਫਿੱਕੀਆਂ ਗੁਲਾਬੀ ਗੁਲਾਬੀ ਜਿਹੇ ਕਲਰ ਦੀਆਂ ਗੋਲੀਆਂ, ਬਿਲਕੁਲ ਨਿੱਕੀਆਂ ਨਿੱਕੀਆਂ ਗੋਲੀਆਂ ਨੇ ਇਹ, ਕਣਕ ਦੇ ਦਾਣੇ ਜਿੱਡੀਆਂ ਜਿੱਡੀਆਂ ਕੁ। ਜਿੱਦਾਂ ਏਵਲ ਪੱਚੀ ਗੋਲੀ ਆਉਂਦੀ ਸੀ, ਏਵਲ ਪੱਚੀ ਨਾਲੋਂ ਵੀ ਛੋਟੀ ਗੋਲੀ ਆ ਇਹ, ਬਿਲਕੁਲ ਛੋਟੀ ਜਿਹੀ ਗੋਲੀ ਆ ਗੁਲਾਬੀ ਜਿਹੇ ਰੰਗ ਦੀ। ਇਸ ਡੱਬੀ 'ਚ, ਡੱਬੀ ਦੇ ਵਿੱਚ ਪੰਜਾਹ ਗੋਲੀਆਂ ਦੀ ਪੈਕਿੰਗ ਹੈ ਡੱਬੀ, ਪੰਜਾਹ ਗੋਲੀਆਂ ਨੇ ਡੱਬੀ ਦੇ ਵਿੱਚ। D A C brand, D A C brand ਹੈ ਵੀਰੇ ਕੋਂਬੀ ਵਰਮ। ਇਹ ਤੁਸੀਂ ਬਾਈ ਵਰਤ ਕੇ ਮੇਰਾ ਭਰਾ ਜ਼ਰੂਰ ਦੇਖੋ, ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਇਲਾਜ, ਕਬੂਤਰ ਦੇ ਜੂਨ ਨਹੀਂ ਛੱਡੂ।
ਇੱਕ ਕਿਲੋ ਜਿਹੜੇ ਕਬੂਤਰ ਦਾ ਵਜਨ ਹੈ, ਬਾਡੀ weight ਇੱਕ ਕਿਲੋ ਆ, ਉਹਨੂੰ ਆਪਾਂ ਇੱਕ ਗੋਲੀ ਲਾਉਣੀ ਆ। ਆਪਣੇ ਜਿਹੜੇ ਇੰਡੀਆ ਵਾਲੇ ਕਬੂਤਰ ਨੇ, ਆਪਣੇ ਇੰਡੀਆ ਆਪਾਂ ਬਾਜ਼ੀਆਂ ਛੱਡਦੇ ਆ ਆਪਣੇ ਭਰਾ ਸਾਰੇ, ਆਪਣੇ ਇੰਡੀਆ ਵਾਲੇ ਕਬੂਤਰ ਨੂੰ ਸਿਰਫ ਅੱਧੀ ਗੋਲੀ ਉਹ ਬਹੁਤ ਆ। ਇਹ ਜਿਹੜੀ ਇਹ ਕੋਮ ਕੋਂਬੀ ਵਰਮ ਟੈਬਲੇਟ ਆ ਨਾ ਡੀ ਏ ਸੀ ਦੀ, ਡੀ ਏ ਸੀ ਆਪਣੇ ਇੰਡੀਆ ਵਾਲੇ ਕਬੂਤਰ ਨੂੰ ਅੱਧੀ ਗੋਲੀ ਲਾਈ ਵਾਧੂ ਆ। ਦੋ ਘੰਟੇ ਦੇ ਵਿੱਚ ਵਿੱਚ ਤੁਹਾਡਾ ਕਬੂਤਰ ਬਾਈ ਜੂਨਾ ਬਿੱਠਾਂ ਦੇ ਰਾਹੀਂ ਕੱਢੂ। ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਇਲਾਜ, ਕੋਈ ਕਬੂਤਰ ਨੂੰ ਵੀਰੇ ਨੁਕਸਾਨ ਨਹੀਂ ਹਨਾ। ਇਹ ਗੋਲੀ ਦੇਣ ਤੋਂ ਮਗਰੋਂ ਦੋ ਚਾਰ ਦਿਨ ਤੁਸੀਂ ਲੱਸੀ ਪਾ ਦਿਓ ਕਬੂਤਰ ਨੂੰ, ਮਾੜਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਨਾ ਵਿੱਚ, ਖੱਟੀ ਲੱਸੀ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਮਿਲਾ ਲਓ। ਖੱਟੀ ਲੱਸੀ ਅਤੇ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਆਪਸ ਵਿੱਚ ਮਿਲਾ ਕੇ ਪੰਦਰਾਂ ਪੰਦਰਾਂ ਕੁ ਐਮ ਐਲ ਖੱਟੀ ਲੱਸੀ ਅਤੇ ਸਰ੍ਹੋਂ ਦਾ ਤੇਲ ਦੋ ਦਿਨ ਕਬੂਤਰਾਂ ਨੂੰ ਦਿਓ। ਜੇ ਖੱਟੀ ਲੱਸੀ ਕਿਸੇ ਕੋਲੇ ਨਹੀਂ ਤਾਂ ਮੇਰਾ ਭਰਾ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਕੋਲੇ ਮਲਟੀ ਵਿਟਾਮਿਨ ਨੇ, ਤੁਸੀਂ ਮਲਟੀ ਵਿਟਾਮਿਨ ਵੀਰੇ ਦਿਓ ਕਬੂਤਰਾਂ ਨੂੰ। ਜੇ ਤੁਹਾਡੇ ਕੋਲੇ ਮੇਰਾ ਭਰਾ ਵੀ ਮਲਟੀ ਵਿਟਾਮਿਨ ਵੀ ਹੈ ਨਹੀਂ ਕਿਸੇ ਭਰਾ ਕੋਲੇ, ਤਾਂ ਮੱਖਣੀ ਲੈ ਲਓ, ਕਿਸੇ ਤੋਂ ਲਿਆਓ, ਦੋ ਚਾਰ ਦਿਨ ਕਬੂਤਰ ਨੂੰ ਮੱਖਣੀ ਵੀ ਵੀਰੇ ਦੇ ਸਕਦੇ ਹੋ ਤੁਸੀਂ। ਜਿਹੜੇ ਜਿਨ੍ਹਾਂ ਦੇ ਘਰੇ ਮੱਖਣੀ ਹੈਗੀ, ਮੱਖਣੀ ਦੇ ਦਿਓ, ਦੋ ਚਾਰ ਦੋ ਦਿਨ ਮੱਖਣੀ ਦੇ ਦਿਓ। ਜਦੋਂ ਆਪਾਂ ਆਹ ਕਬੂਤਰ ਡੀਵਰਮ ਕਰਕੇ ਹਟਦੇ ਹਾਂ, ਚਲੋ ਮੱਖਣੀ ਦੇਣੀ ਥੋੜ੍ਹੀ ਜਿਹੀ ਔਖੀ ਆ ਕਬੂਤਰ ਨੂੰ, ਆਪਾਂ ਲੱਸੀ ਉਹ ਦੇ ਦਿਓ, ਖੱਟੀ ਲੱਸੀ ਦੇ ਦਿਓ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਓ, ਦੋ ਦਿਨ ਦੇ ਦਿਓ ਡੀ ਵਰਮ ਕਰੇ ਤੋਂ ਮਗਰੋਂ ਕਬੂਤਰ ਨੂੰ। ਇਹ ਜਿਹੜੀ ਗੋਲੀ ਆ ਵੀਰੇ ਡੀ ਏ ਸੀ, ਇਹ ਤੇਜ਼ ਗੋਲੀ ਬਹੁਤ ਹੈ, ਇਹਨੇ ਜੂਨ ਕੱਢਣੀ ਓ ਕੱਢਣੀ ਆ। ਜਿਹੜੇ ਕਬੂਤਰ ਦੇ ਅੰਦਰ ਜੂਨ ਹੋਈ, ਸਵਾਲ ਇਹ ਵੀਰੇ ਪੈਦਾ ਨਹੀਂ ਵੀ ਕਬੂਤਰ ਜੂਨ ਨਾ ਕੱਢੇ, ਵੀ ਇਹ ਗੋਲੀ ਅਸਰ ਨਾ ਕਰੇ। ਪਰ ਜਾਨਵਰ ਨੂੰ ਥੋੜ੍ਹਾ ਜਿਹਾ ਭੁੱਖਾ ਰੱਖ ਕੇ ਤੁਸੀਂ ਗੋਲੀ ਦੇਣ ਤੋਂ ਪਹਿਲਾਂ ਥੋੜ੍ਹਾ ਜਿਹਾ ਮਿੱਠਾ ਦੇ ਦਿਓ, ਚੀਨੀ ਘੋਲ ਕੇ ਦੇ ਦਿਓ ਜਾਂ ਗੁੜ ਪਾਣੀ 'ਚ ਘੋਲ ਕੇ ਹੈ ਨਾ, ਦਸ ਕੁ ਐਮ ਐਲ ਪਾਣੀ ਤੁਸੀਂ ਘੰਟਾ ਕੁ ਪਹਿਲਾਂ ਕਬੂਤਰ ਨੂੰ ਦੇ ਦਿਓ ਇਹ ਗੋਲੀ ਲਾਉਣ ਤੋਂ ਪਹਿਲਾਂ। ਜਿਹੜੇ ਜਾਨਵਰ ਦੇ ਅੰਦਰ ਜੂਨ ਹੈਗੀ ਬਾਈ, ਉਹ ਢੇਰ ਲਾਊ ਏ ਲਾਊ ਜੂਨਾਂ ਦਾ। ਦੋ ਘੰਟੇ ਘੰਟਿਆਂ ਤੋਂ ਬਾਅਦ ਇਹ ਗੋਲੀ ਲਾਏ ਤੋਂ ਰਿਜ਼ਲਟ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਆ ਜਾਣਾ। ਆਪਾਂ ਨੇ ਵਰਤੀ ਹੋਈ ਗੋਲੀ ਆ ਇਹ। ਪਰ ਇਹ ਗੋਲੀ ਬਾਜੀ ਛੱਡਣ ਤੋਂ ਦੋ ਚਾਰ ਦਿਨ ਪਹਿਲਾਂ ਤੁਸੀਂ ਕਬੂਤਰ ਨੂੰ ਨਹੀਂ ਲਾਉਣੀ। ਇਹ ਗੱਲ ਮੇਰਾ ਭਰਾ ਨੋਟ ਕਰਿਓ ਮੇਰੇ ਭਰਾ ਸਾਰੇ। ਜਿਹੜੀ ਇਹ ਡੀ ਏ ਸੀ ਵਰਮ ਕੋਲੰਬੀ ਹੈ ਨਾ, ਇਹ ਡੀ ਏ ਸੀ ਦੀ ਕੋਲੰਬੀ ਵਰਮ ਟੈਬਲੇਟ ਹੈ, ਡੀ ਏ ਸੀ ਮਾਰਕਾ ਆਹ ਜਿਹੜੀ ਸਕਰੀਨ 'ਤੇ ਚੱਲਦੀ ਹੈ, ਇਹ ਗੋਲੀ ਮੇਰਾ ਵੀਰ ਨੋਟ ਕਰ ਲਿਓ। ਕਬੂਤਰ ਨੂੰ ਤੁਸੀਂ ਬਾਜੀ ਛੱਡਣ ਤੋਂ ਇਹ ਗੱਲ ਨਾ ਹੋਵੇ ਵੀ ਕਿਤੇ ਘੇਰਿਆਂ ਤੋਂ ਆਏ ਨੂੰ ਲਾ ਦੇਵੋ, ਜਾਂ ਜਿੱਦਣ ਕਬੂਤਰ ਦੀ ਬੰਦੀ ਆ ਉੱਦਣ ਲਾ ਦੇਵੋ, ਵੀ ਤੁਸੀਂ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਇਹ ਗੋਲੀ ਲਾ ਦੇਵੋ। ਇਹ ਗੋਲੀ ਵੀਰੇ ਤੇਜ਼ ਆ। ਜਿਹੜੀਆਂ ਦੂਈਆਂ ਗੋਲੀਆਂ ਨੇ ਨਾ ਵਰਮਆਊਟ ਹਨਾ, ਮੇਡੀ ਵਰਮ, ਹੋਰ ਕੰਪਨੀ ਦੀਆਂ ਗੋਲੀਆਂ ਨੇ। ਇਹ ਮੇਰਾ ਭਰਾ ਜਿਹੜੀ D A D A C ਦੀ ਗੋਲੀ ਆ, ਇਹ ਉਹਨਾਂ ਨਾਲੋਂ ਤਾਂ ਬਹੁਤ ਤੇਜ਼ ਆ ਇਹ ਗੋਲੀ। ਉਹ ਤੁਸੀਂ ਇੱਕ ਲਾਉਂਦੇ ਹੋ ਆਪਣੇ ਕਬੂਤਰ ਨੂੰ, ਜਿਹੜੀਆਂ ਹੋਰ ਡੀਵਰਮ ਕਰਦੇ ਹੋ ਤੁਸੀਂ ਕਬੂਤਰ ਆਪਣੇ, ਬਾਹਰਲੀਆਂ ਗੋਲੀਆਂ ਇੱਕ ਇੱਕ ਗੋਲੀ ਦਿੰਦੇ ਹੋ। ਇਹ ਡੀ ਏ ਸੀ ਦੀ ਗੋਲੀ ਅੱਧੀ ਉਹ ਗੋਲੀ ਦੇਣੀ ਆ ਆਪਣੇ ਇੰਡੀਆ ਵਾਲੇ ਕਬੂਤਰ ਨੂੰ। ਜੇ ਸਮਝ ਲਾ ਇੱਕ ਗੋਲੀ ਕਿਸੇ ਨੇ ਲਾਤੀ ਭੁਲੇਖੇ ਨਾਲ, ਤੁਹਾਡੇ ਕਬੂਤਰ ਦਾ ਸੱਤਿਆਨਾਸ਼ ਹੋ ਜਾਣਾ। ਕਬੂਤਰ ਬਾਜੀ ਨਹੀਂ ਜਿੱਤੂ, ਬਾਜੀ ਤਾਂ ਕੀ, ਕਬੂਤਰ ਘਰੇ ਹੀ ਨਹੀਂ ਉੜਨਾ। ਜਿਹੜੇ ਕਬੂਤਰ ਨੂੰ ਕਿਸੇ ਨੇ ਭੁਲੇਖੇ ਨਾਲ ਇੱਕ ਗੋਲੀ ਦੇਤੀ, ਇਹ ਉਹਦਾ ਕਬੂਤਰ ਖਤਮ ਹੀ ਕਰ ਦਿੰਦੀ ਆ। ਅੱਧੀ ਉਹ ਗੋਲੀ ਦੇਣੀ ਆ ਮੇਰਾ ਵੀਰ, ਇਹ ਗੱਲ ਜ਼ਰੂਰ ਮੇਰਾ ਭਰਾ ਸਾਰੇ ਗੌਰ ਕਰਿਓ। ਡੀ ਏ ਸੀ ਦੀ ਜਿਹੜੀ ਇਹ ਗੋਲੀ ਆ, ਘੱਟੋ ਘੱਟ ਦਸ ਦਿਨ ਪਹਿਲਾਂ ਆਪਾਂ ਨੇ ਲਾਉਣੀ ਆ ਇਹ। ਇਹ ਗੋਲੀ ਲੱਗੇ ਤੋਂ ਬਾਅਦ ਦੇ ਵਿੱਚ ਕਬੂਤਰ ਦੀਆਂ ਘੱਟ ਤੋਂ ਘੱਟ ਤਿੰਨ ਉਡਾਰਾਂ ਘਰੇ ਹੋਣੀਆਂ ਚਾਹੀਦੀਆਂ ਨੇ। ਡੀ ਏ ਸੀ ਦੀ ਗੋਲੀ ਲਾਉਣ ਤੋਂ ਮਗਰੋਂ ਘੱਟੋ ਘੱਟ ਤਿੰਨ ਦਿਨ ਤਿੰਨ ਉਡਾਈਆਂ ਕਬੂਤਰ ਦੀਆਂ ਤੁਸੀਂ ਘਰੇ ਵੀਰੇ ਜ਼ਰੂਰ ਲਾਓ। ਇਹ ਨਾ ਤੁਸੀਂ ਕਰਿਓ ਵੀ ਕਿਤੇ ਘੇਰਿਆਂ ਤੋਂ ਆਏ ਨੂੰ ਇਹ ਗੋਲੀ ਲਾ ਦੇਵੋ ਜਾਂ ਦੋ ਚਾਰ ਦਿਨ ਪਹਿਲਾਂ ਲਾ ਦੇਵੋ, ਜਿੱਦਾਂ ਦੂਈਆਂ ਗੋਲੀਆਂ ਵਿੱਚ ਬਹੁਤ ਬੰਦੇ ਵਰਤਦੇ ਨੇ ਵੀ ਇੱਕ ਜਾਂ ਦੋ ਦਿਨ ਜਾਂ ਘੇਰਿਆਂ ਤੋਂ ਆਏ ਨੂੰ ਬਾਹਰਲੀ ਗੋਲੀ ਦੇ ਦਿੰਦੇ ਨੇ ਉਹ। ਨਹੀਂ ਵੀਰੇ, ਡੀ ਏ ਸੀ ਦੀ ਗੋਲੀ ਤਾਂ ਨਸ ਸੱਤਿਆਨਾਸ਼ ਕਰ ਦੂ ਤੁਹਾਡੇ ਕਬੂਤਰ ਦਾ, ਕਿਉਂਕਿ ਇਹ ਗੋਲੀ ਦੂਈਆਂ ਗੋਲੀਆਂ ਨਾਲੋਂ ਤਾਂ ਬਹੁਤ ਤੇਜ਼ ਆ। ਇਹ ਗੋਲੀ ਤਾਂ ਅੱਧੀ ਗੋਲੀ ਲਾਈ ਹੋਈ ਉਹ ਕਬੂਤਰ ਜੂਨਾਂ ਦੇ ਢੇਰ ਕੱਢ ਦਿੰਦਾ ਬਾਹਰੇ, ਇੰਨਾ ਇਹਦੇ 'ਚ ਕਰੰਟ ਹੈ ਗੋਲੀ 'ਚ। ਮੇਰਾ ਭਰਾ ਬਈ ਵਰਤ ਕੇ ਦੇਖਿਓ, ਇਹ ਦੁਬਈ ਤੋਂ, ਇਟਲੀ ਤੋਂ, ਹੈ ਨਾ, ਫਰਾਂਸ ਤੋਂ, ਬੈਲਜੀਅਮ ਤੋਂ, ਇਹ ਸਾਰੇ ਵੀਰੇ ਔਨਲਾਈਨ ਤੁਸੀਂ ਮੰਗਵਾ ਸਕਦੇ ਹੋ। ਜੇ ਕਿਸੇ ਵੀਰ ਨੇ ਬਾਹਰੇ ਮੰਗਵਾਉਣੀ ਆ, ਇੰਡੀਆ ਭੇਜਣੀ ਆ ਆਪਣੇ ਕਬੂਤਰਬਾਜ਼ ਭਰਾਵਾਂ ਨੂੰ, ਇਟਲੀ ਦੇ ਵਿੱਚ, ਬੈਲਜੀਅਮ, ਆਪਣੇ ਫਰਾਂਸ 'ਚ, ਬੈਲਜੀਅਮ, ਫਰਾਂਸ, ਬੈਲਜੀਅਮ, ਇਟਲੀ, ਤਾਂ ਮੇਰਾ ਵੀਰ ਜਰਮਨ, ਇਹਨਾਂ ਕੰਟਰੀਆਂ ਦੇ ਵਿੱਚ ਇਹ ਗੋਲੀ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ ਮੇਰਾ ਭਰਾ, ਹੈ ਨਾ। ਬਹੁਤ ਹੀ ਵਧੀਆ ਵੀਰੇ ਰਿਜ਼ਲਟ ਹੈ ਗੋਲੀ ਦਾ। ਬਾਕੀ ਥੋੜ੍ਹਾ ਜਿਹਾ ਸਰੀਰ ਸਹੀ ਨਹੀਂ ਸੀਗਾ ਭਰਾਵੋ, ਜਿੰਨੇ ਵੀ ਭਰਾ ਮੇਰੇ ਦੇਖ ਰਹੇ ਨੇ ਵੀਡੀਓ, ਥੋੜ੍ਹਾ ਜਿਹਾ ਬੁਖਾਰ ਅਤੇ ਜ਼ੁਕਾਮ ਹੋਣ ਕਰਕੇ ਹੈ ਨਾ ਵੀਡੀਓ ਦੇ ਵਿੱਚ ਆਵਾਜ਼ ਸਾਫ਼ ਨਹੀਂ ਸੀ ਆ ਰਹੀ ਮੇਰਾ ਭਰਾ, ਤਾਂ ਕਰਕੇ ਮੈਂ ਮਾਫੀ ਮੰਗਦਾ ਸਾਰੇ ਭਰਾਵਾਂ ਤੋਂ। ਹੁਣ ਆਪਾਂ ਆਉਣ ਵਾਲੇ ਜਿਹੜੇ ਦਿਨ ਨੇ ਹੈ ਨਾ, ਲਗਾਤਾਰ ਵੀਡੀਓ ਬਣਾ ਕੇ ਪਾਵਾਂਗੇ ਆਪਣੇ ਚੈਨਲ 'ਤੇ। ਮੇਰੇ ਭਰਾ ਸਾਰੇ ਚੈਨਲ ਦੇ ਨਾਲ ਜੁੜੇ ਰਹੋ ਮੇਰੇ ਵੀਰ, ਨਵੇਂ ਕਬੂਤਰਬਾਜ਼ ਮੇਰੇ ਭਰਾ, ਵੀ ਜਿਹੜੀਆਂ ਆਉਣ ਵਾਲੀਆਂ ਵੀਡੀਓ ਨੇ ਤੁਹਾਡੇ ਤੱਕਰ ਸਮੇਂ-ਸਮੇਂ ਤੱਕਰ ਪਹੁੰਚਦੀਆਂ ਰਹਿਣ। ਚੈਨਲ ਦੇ ਨਾਲ ਜੁੜੇ ਰਹੋ ਮੇਰੇ ਵੀਰ। ਆਉਣ ਵਾਲੇ ਦਿਨਾਂ 'ਚ ਹੁਣ ਵਧੀਆ ਵਧੀਆ ਆਪਾਂ ਜਿਹੜੇ ਪ੍ਰੋਡਕਟ ਰਹਿ ਗਏ ਉਹ ਸਾਰੇ ਆਪਾਂ ਅਪਲੋਡ ਕਰਾਂਗੇ ਚੈਨਲ ਦੇ ਉੱਤੇ ਮੇਰੇ ਭਰਾਵਾਂ ਲਈ।
ਤੇ ਬਾਕੀ ਮੇਰਾ ਵੀਰ, ਜੇ ਕੋਈ ਗਲਤੀ ਫਲਤੀ, ਕੋਈ ਸ਼ਬਦ ਵੱਧ ਘੱਟ ਵੀਰੇ ਬੋਲਿਆ ਜਾਂਦਾ ਤਾਂ ਖਿਮਾ ਦੇ ਇਜਾਜ਼ਤ ਆਂ ਤੁਹਾਤੋਂ ਸਾਰਿਆਂ ਤੋਂ। ਤੁਹਾਡਾ ਬਹੁਤ ਪਿਆਰ ਤੇ ਸਤਿਕਾਰ ਮਿਲ ਰਿਹਾ, ਮੈਂ ਤੁਹਾਡਾ ਬਹੁਤ ਬਹੁਤ ਵੀਰੇ ਧੰਨਵਾਦ ਕਰਦਾ। ਜਿੰਨੇ ਵੀ ਭਰਾ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਦਾ ਦਿਲੋਂ ਸਤਿਕਾਰ, ਬਹੁਤ ਆਦਰ ਮਾਣ ਕਰਦਾ। ਜਿਹੜੇ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਤੇ ਮੇਰੀ ਵੀਡੀਓ ਅਪਲੋਡ ਕਰੀ ਹੋਈ ਦੇਖਦੇ ਨੇ ਤੇ ਲਾਈਕ ਵੀ ਕਰਦੇ ਨੇ, ਬਹੁਤ ਬਹੁਤ ਉਹਨਾਂ ਦਾ ਆਦਰ ਤੇ ਸਤਿਕਾਰ ਮੇਰੇ ਭਰਾਵਾਂ ਦਾ ਮੇਰੇ ਵੱਲੋਂ।